ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਅਸੀਂ ਦੱਸਾਂਗੇ ਪੰਛੀਆਂ ਦੀ ਸੇਵਾ ਕਰਨ ਨਾਲ ਕੀ ਫਾਇਦੇ ਹੁੰਦੇ ਹਨ। ਚਿੜੀਆਂ ਅਤੇ ਪੰਛੀਆਂ ਨੂੰ ਦਾਣਾ ਪਾਣੀ ਪਾਉਣਾ ਸਾਡੇ ਸੱਭਿਆਚਾਰ ਅਤੇ ਧਰਮ ਵਿੱਚ ਇੱਕ ਬਹੁਤ ਹੀ ਨੇਕ ਕੰਮ ਮੰਨਿਆ ਗਿਆ ਹੈ। ਇਹ ਸਿਰਫ਼ ਇੱਕ ਪਰਉਪਕਾਰ ਨਹੀਂ, ਬਲਕਿ ਇਸ ਦਾ ਸਾਡੇ ਮਾਨਸਿਕ ਅਤੇ ਅਧਿਆਤਮਿਕ ਜੀਵਨ 'ਤੇ ਡੂੰਘਾ ਪ੍ਰਭਾਵ ਪੈਂਦਾ ਹੈ। ਜਦੋਂ ਅਸੀਂ ਸਵੇਰੇ ਉੱਠ ਕੇ ਨਿਰਦੋਸ਼ ਪੰਛੀਆਂ ਨੂੰ ਚੋਗ ਚੁਗਦੇ ਦੇਖਦੇ ਹਾਂ, ਤਾਂ ਮਨ ਨੂੰ ਇੱਕ ਅਜੀਬ ਜਿਹੀ ਸ਼ਾਂਤੀ ਮਿਲਦੀ ਹੈ। ਇਹ ਸਾਡੇ ਤਣਾਅ, ਸਟ੍ਰੈਸ ਨੂੰ ਘੱਟ ਕਰਨ ਲਈ ਮਦਦ ਕਰਦਾ ਹੈ ਅਤੇ ਸਾਨੂੰ ਕੁਦਰਤ ਦੇ ਨੇੜੇ ਲੈ ਕੇ ਜਾਂਦਾ ਹੈ। ਧਾਰਮਿਕ ਮਾਨਤਾਵਾਂ ਅਨੁਸਾਰ ਬੇਜ਼ਬਾਨ ਜੀਆਂ ਦੀ ਸੇਵਾ ਕਰਨ ਨਾਲ ਸਾਡੇ ਪਾਪਾਂ ਦਾ ਨਾਸ਼ ਹੁੰਦਾ ਹੈ ਅਤੇ ਪੁੰਨਾਂ ਵਿੱਚ ਵਾਧਾ ਹੁੰਦਾ ਹੈ। ਪੰਛੀਆਂ ਨੂੰ ਦਾਣਾ ਪਾਉਣ ਨਾਲ ਘਰ ਵਿੱਚ ਬਰਕਤ ਆਉਂਦੀ ਹੈ। ਪੰਛੀ ਸਾਡੇ ਵਾਤਾਵਰਣ ਦਾ ਅਹਿਮ ਹਿੱਸਾ ਹਨ। ਉਹਨਾਂ ਦੀ ਸੇਵਾ ਕਰਕੇ ਅਸੀਂ ਕੁਦਰਤ ਦਾ ਧੰਨਵਾਦ ਕਰਦੇ ਹਾਂ। ਜਦੋਂ ਅਸੀਂ ਉਹਨਾਂ ਨੂੰ ਭੋਜਨ ਦਿੰਦੇ ਹਾਂ, ਤਾਂ ਅਸੀਂ ਸਿੱਧੇ ਤੌਰ 'ਤੇ ਜੀਵ-ਜੰਤੂਆਂ ਦੇ ਬਚਾਅ ਵਿੱਚ ਯੋਗਦਾਨ ਪਾ ਰਹੇ ਹੁੰਦੇ ਹਾਂ। ਇੱਕ ਬਹੁਤ ਜ਼ਰੂਰੀ ਗੱਲ, ਦਾਣੇ ਦੇ ਨਾਲ-ਨਾਲ ਪੰਛੀਆਂ ਲਈ ਸਾਫ਼ ਪਾਣੀ ਦਾ ਪ੍ਰਬੰਧ ਕਰਨਾ ਵੀ ਉਨਾ ਹੀ ਜ਼ਰੂਰੀ ਹੈ, ਖਾਸ ਕਰਕੇ ਗਰਮੀਆਂ ਦੇ ਮੌਸਮ ਵਿੱਚ। ਪੰਛੀਆਂ ਦੀ ਸੇਵਾ ਅਤੇ ਮਾਨਵਤਾ ਨਾਲ ਜੁੜੀ ਹੋਈ ਇੱਕ ਬਹੁਤ ਹੀ ਪਿਆਰੀ ਕਹਾਣੀ ਤੁਹਾਡੇ ਨਾਲ ਹੋਰ ਸਾਂਝੀ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਬਹੁਤ ਹੀ ਨੇਕ ਦਿਲ ਬਜ਼ੁਰਗ ਰਹਿੰਦੇ ਸਨ, ਜਿਨ੍ਹਾਂ ਨੂੰ ਸਾਰੇ ਪਿੰਡ ਵਾਲੇ ਬਾਬਾ ਜੀ ਕਹਿ ਕੇ ਬੁਲਾਉਂਦੇ ਸਨ। ਬਾਬਾ ਜੀ ਦਾ ਇੱਕ ਨਿਯਮ ਸੀ ਕਿ ਉਹ ਰੋਜ਼ ਸਵੇਰੇ ਉੱਠ ਕੇ ਆਪਣੇ ਵਿਹੜੇ ਵਿੱਚ ਪੰਛੀਆਂ ਲਈ ਦਾਣਾ ਅਤੇ ਇੱਕ ਮਿੱਟੀ ਦੇ ਕੁੰਡੇ ਵਿੱਚ ਤਾਜ਼ਾ ਪਾਣੀ ਰੱਖਦੇ ਸਨ। ਇੱਕ ਵਾਰ ਪਿੰਡ ਵਿੱਚ ਭਾਰੀ ਸੋਕਾ ਪੈ ਗਿਆ। ਖੂਹ ਸੁੱਕ ਗਏ ਅਤੇ ਦੂਰ-ਦੂਰ ਤੱਕ ਪਾਣੀ ਦੀ ਇੱਕ ਵੀ ਬੂੰਦ ਨਹੀਂ ਲੱਭ ਰਹੀ ਸੀ। ਪਿੰਡ ਵਾਲੇ ਆਪਣੇ ਪਾਣੀ ਲਈ ਚਿੰਤਤ ਸਨ, ਪਰ ਬਾਬਾ ਜੀ ਨੇ ਆਪਣਾ ਨਿਯਮ ਨਹੀਂ ਛੱਡਿਆ। ਉਹ ਕਿਤੋਂ ਨਾ ਕਿਤੋਂ ਥੋੜ੍ਹਾ ਜਿਹਾ ਪਾਣੀ ਬਚਾ ਕੇ ਪੰਛੀਆਂ ਲਈ ਜ਼ਰੂਰ ਰੱਖਦੇ ਸਨ। ਇੱਕ ਦਿਨ ਇੱਕ ਗੁਆਂਢੀ ਨੇ ਦੇਖਿਆ ਤੇ ਹੱਸ ਕੇ ਕਿਹਾ, "ਬਾਬਾ ਜੀ, ਇੱਥੇ ਬੰਦਿਆਂ ਨੂੰ ਪੀਣ ਲਈ ਪਾਣੀ ਨਹੀਂ ਮਿਲ ਰਿਹਾ, ਤੁਸੀਂ ਇਹਨਾਂ ਪੰਛੀਆਂ 'ਤੇ ਕਿਉਂ ਬਰਬਾਦ ਕਰ ਰਹੇ ਹੋ? ਇਹਨਾਂ ਨੇ ਤੁਹਾਨੂੰ ਕੀ ਦੇਣਾ ਹੈ?" ਬਾਬਾ ਜੀ ਮੁਸਕਰਾਏ ਅਤੇ ਬੋਲੇ, "ਪੁੱਤਰ, ਇਹ ਪੰਛੀ ਸਾਨੂੰ ਕੁਝ ਦੇਣ ਜਾਂ ਨਾ ਦੇਣ, ਪਰ ਜਦੋਂ ਇਹ ਪਾਣੀ ਪੀ ਕੇ ਅਸਮਾਨ ਵੱਲ ਦੇਖ ਕੇ ਖੰਭ ਫੜਫੜਾਉਂਦੇ ਹਨ, ਤਾਂ ਉਹ ਅਸੀਸ ਸਿੱਧੀ ਰੱਬ ਤੱਕ ਪਹੁੰਚ ਜਾਂਦੀ ਹੈ। ਇਹ ਬੇਜ਼ਬਾਨ ਜੀਵ ਰੱਬ ਦੇ ਬਹੁਤ ਨੇੜੇ ਹੁੰਦੇ ਹਨ।" ਕੁਝ ਦਿਨਾਂ ਬਾਅਦ ਬਾਬਾ ਜੀ ਬਿਮਾਰ ਹੋ ਗਏ। ਉਹ ਇੰਨੇ ਕਮਜ਼ੋਰ ਹੋ ਗਏ ਕਿ ਮੰਜੇ ਤੋਂ ਉੱਠ ਵੀ ਨਹੀਂ ਸਕਦੇ ਸਨ। ਉਸ ਦਿਨ ਪੰਛੀਆਂ ਨੇ ਕੁੰਡੇ ਵਿੱਚ ਪਾਣੀ ਨਹੀਂ ਪੀਆ ਸੀ। ਦਰਜਨਾਂ ਚਿੜੀਆਂ ਵਿਹੜੇ ਵਿੱਚ ਇਕੱਠੀਆਂ ਹੋ ਗਈਆਂ ਅਤੇ ਚੀਂ-ਚੀਂ ਕਰਨ ਲੱਗੀਆਂ। ਉਹਨਾਂ ਦਾ ਸ਼ੋਰ ਸੁਣ ਕੇ ਪਿੰਡ ਦੇ ਲੋਕ ਬਾਬਾ ਜੀ ਦੇ ਘਰ ਅੰਦਰ ਆ ਗਏ।
ਉਹਨਾਂ ਨੇ ਦੇਖਿਆ ਕਿ ਬਾਬਾ ਜੀ ਬੇਹੋਸ਼ ਪਏ ਹਨ ਅਤੇ ਉਹਨਾਂ ਨੂੰ ਤੁਰੰਤ ਇਲਾਜ ਦੀ ਲੋੜ ਸੀ। ਪਿੰਡ ਵਾਲਿਆਂ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਅਤੇ ਉਹਨਾਂ ਦੀ ਜਾਨ ਬਚ ਗਈ। ਠੀਕ ਹੋਣ ਤੋਂ ਬਾਅਦ ਜਦੋਂ ਬਾਬਾ ਜੀ ਵਾਪਸ ਆਏ ਤਾਂ ਉਹਨਾਂ ਨੇ ਕਿਹਾ। ਅੱਜ ਜੇ ਉਹ ਪੰਛੀ ਰੌਲਾ ਨਾ ਪਾਉਂਦੇ ਤਾਂ ਸ਼ਾਇਦ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਸੀ ਕਿ ਮੈਂ ਅੰਦਰ ਬਿਮਾਰ ਪਿਆ ਹਾਂ। ਅਸੀਂ ਉਹਨਾਂ ਨੂੰ ਦਾਣਾ ਦਿੰਦੇ ਹਾਂ, ਪਰ ਅਸਲ ਵਿੱਚ ਉਹ ਸਾਡੀ ਰੱਖਿਆ ਕਰਦੇ ਹਨ। ਕਰ ਭਲਾ, ਹੋ ਭਲਾ। ਜਦੋਂ ਅਸੀਂ ਕਿਸੇ ਦੂਜੇ, ਭਾਵੇਂ ਉਹ ਪੰਛੀ ਹੋਣ, ਦਾ ਭਲਾ ਕਰਦੇ ਹਾਂ ਤਾਂ ਕੁਦਰਤ ਕਿਸੇ ਨਾ ਕਿਸੇ ਰੂਪ ਵਿੱਚ ਸਾਡਾ ਭਲਾ ਜ਼ਰੂਰ ਕਰਦੀ ਹੈ। ਬੇਜ਼ੁਬਾਨਾਂ ਦੀ ਦੁਆ। ਪੰਛੀਆਂ ਕੋਲ ਬੋਲਣ ਲਈ ਭਾਸ਼ਾ ਨਹੀਂ ਹੈ, ਪਰ ਉਹਨਾਂ ਦੇ ਦਿਲੋਂ ਨਿਕਲੀ ਦੁਆ ਬਹੁਤ ਹੀ ਸ਼ਕਤੀਸ਼ਾਲੀ ਹੁੰਦੀ ਹੈ। ਮਾਨਵਤਾ ਦਾ ਫਰਜ਼। ਰੱਬ ਨੇ ਸਾਨੂੰ ਸਮਝਦਾਰ ਬਣਾਇਆ ਹੈ ਤਾਂ ਜੋ ਅਸੀਂ ਉਹਨਾਂ ਜੀਵਾਂ ਦਾ ਖਿਆਲ ਰੱਖੀਏ ਜੋ ਆਪਣੀ ਮਦਦ ਆਪ ਨਹੀਂ ਕਰ ਸਕਦੇ। ਕੀ ਤੁਸੀਂ ਆਪਣੇ ਘਰ ਦੀ ਛੱਤ 'ਤੇ ਜਾਂ ਵਿਹੜੇ ਵਿੱਚ ਪੰਛੀਆਂ ਲਈ ਦਾਣਾ-ਪਾਣੀ ਰੱਖਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇੱਕ ਕਹਾਣੀ ਤੁਹਾਨੂੰ ਹੋਰ ਸੁਣਾਉਂਦੇ ਹਾਂ ਪੰਛੀਆਂ ਦੀ ਸੇਵਾ ਕਰਨ ਲਈ, ਜੋ ਤੁਹਾਨੂੰ ਇਹ ਸਮਝਣ ਵਿੱਚ ਮਦਦ ਕਰੇਗੀ ਕਿ ਪੰਛੀਆਂ ਦੀ ਸੇਵਾ ਸਿਰਫ਼ ਪੁੰਨ ਨਹੀਂ, ਬਲਕਿ ਸਾਡੀ ਕਿਸਮਤ ਬਦਲਣ ਦੀ ਤਾਕਤ ਵੀ ਰੱਖਦੀ ਹੈ। ਇੱਕ ਸ਼ਹਿਰ ਵਿੱਚ ਇੱਕ ਵਪਾਰੀ ਰਹਿੰਦਾ ਸੀ। ਉਹਨਾਂ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਸੀ। ਪਰ ਅਚਾਨਕ ਉਸ ਨੂੰ ਵਪਾਰ ਵਿੱਚ ਬਹੁਤ ਵੱਡਾ ਘਾਟਾ ਪੈ ਗਿਆ। ਉਹ ਇੰਨਾ ਪਰੇਸ਼ਾਨ ਹੋ ਗਿਆ ਕਿ ਉਸ ਦੇ ਸਿਰ 'ਤੇ ਕਰਜ਼ਾ ਚੜ੍ਹ ਗਿਆ ਅਤੇ ਘਰ ਵਿੱਚ ਕਲੇਸ਼ ਰਹਿਣ ਲੱਗ ਪਿਆ। ਇੱਕ ਦਿਨ ਉਹ ਇੱਕ ਫ਼ਕੀਰ ਕੋਲ ਗਿਆ ਅਤੇ ਆਪਣੀ ਮੁਸੀਬਤ ਦੱਸੀ। ਫ਼ਕੀਰ ਨੇ ਉਸ ਨੂੰ ਦੇਖਿਆ ਅਤੇ ਕਿਹਾ, "ਪੁੱਤਰ, ਤੂੰ ਸਭ ਕੁਝ ਕਰ ਰਿਹਾ ਹੈਂ, ਪਰ ਤੂੰ ਉਹਨਾਂ ਦਾ ਹਿੱਸਾ ਖਾ ਰਿਹਾ ਹੈਂ ਜੋ ਤੇਰੇ ਬਨੇਰੇ 'ਤੇ ਆਉਂਦੇ ਹਨ।" ਵਪਾਰੀ ਹੈਰਾਨ ਹੋਇਆ। ਫ਼ਕੀਰ ਨੇ ਸਮਝਾਇਆ, "ਕੱਲ੍ਹ ਤੋਂ ਆਪਣੇ ਵਿਹੜੇ ਵਿੱਚ ਪੰਛੀਆਂ ਲਈ ਬਾਜਰਾ ਅਤੇ ਪਾਣੀ ਰੱਖਣਾ ਸ਼ੁਰੂ ਕਰ। ਪਰ ਸ਼ਰਤ ਇੱਕ ਹੈ ਕਿ ਚਾਹੇ ਤੇਰੇ ਘਰ ਰੋਟੀ ਹੋਵੇ ਜਾਂ ਨਾ, ਉਹਨਾਂ ਦਾ ਹਿੱਸਾ ਰੋਜ਼ ਉੱਥੇ ਹੀ ਹੋਣਾ ਚਾਹੀਦਾ ਹੈ।" ਵਪਾਰੀ ਨੇ ਅਜਿਹਾ ਹੀ ਕੀਤਾ। ਸ਼ੁਰੂ ਵਿੱਚ ਉਸ ਨੂੰ ਲੱਗਾ ਕਿ ਇਹ ਕੀ ਫ਼ਾਇਦਾ ਕਰੇਗਾ, ਪਰ ਕੁਝ ਦਿਨਾਂ ਬਾਅਦ ਉਸ ਨੇ ਅਜੀਬ ਗੱਲ ਨੋਟ ਕੀਤੀ। ਜਦੋਂ ਉਹ ਪੰਛੀਆਂ ਨੂੰ ਚੋਗ ਚੁਗਦੇ ਦੇਖਦਾ, ਉਸ ਦਾ ਗੁੱਸਾ ਸ਼ਾਂਤ ਹੋਣ ਲੱਗਾ। ਉਸ ਦਾ ਮਨ ਸ਼ਾਂਤ ਹੋਇਆ ਤਾਂ ਉਸ ਨੂੰ ਵਪਾਰ ਦੇ ਨਵੇਂ ਵਿਚਾਰ ਆਉਣ ਲੱਗੇ। ਇੱਕ ਦਿਨ ਜਦੋਂ ਉਹ ਬਹੁਤ ਉਦਾਸ ਬੈਠਾ ਸੀ, ਉਸ ਨੇ ਦੇਖਿਆ ਕਿ ਇੱਕ ਚਿੜੀ ਨੇ ਉਸ ਦੇ ਵਿਹੜੇ ਵਿੱਚ ਇੱਕ ਕੀਮਤੀ ਮੋਤੀ ਸੁੱਟਿਆ। ਸ਼ਾਇਦ ਉਹ ਕਿਸੇ ਰਾਜਕੁਮਾਰੀ ਦੇ ਹਾਰ ਵਿੱਚੋਂ ਚੁੱਕ ਲਿਆਈ ਸੀ ਜਾਂ ਕਿਵੇਂ ਲੱਭਿਆ ਸੀ। ਪਰ ਵਪਾਰੀ ਨੇ ਉਹ ਮੋਤੀ ਨਹੀਂ ਵੇਚਿਆ। ਉਸ ਨੇ ਉਸ ਨੂੰ ਇੱਕ ਸ਼ਗਨ ਮੰਨਿਆ। ਉਸ ਦਿਨ ਤੋਂ ਬਾਅਦ ਉਸ ਦਾ ਰੁਕਿਆ ਹੋਇਆ ਵਪਾਰ ਅਚਾਨਕ ਚੱਲ ਪਿਆ।
ਕੁਝ ਮਹੀਨਿਆਂ ਬਾਅਦ ਵਾਪਸ ਫ਼ਕੀਰ ਕੋਲ ਗਿਆ ਅਤੇ ਕਿਹਾ, "ਬਾਬਾ ਜੀ, ਉਸ ਚਿੜੀ ਦੇ ਮੋਤੀ ਨੇ ਮੇਰੀ ਕਿਸਮਤ ਬਦਲ ਦਿੱਤੀ।" ਫ਼ਕੀਰ ਹੱਸਿਆ ਤੇ ਬੋਲਿਆ, "ਪੁੱਤਰ, ਉਹ ਮੋਤੀ ਤਾਂ ਸਿਰਫ਼ ਇੱਕ ਜ਼ਰੀਆ ਸੀ। ਅਸਲ ਵਿੱਚ ਜਦੋਂ ਤੂੰ ਪੰਛੀਆਂ ਦਾ ਢਿੱਡ ਭਰਨਾ ਸ਼ੁਰੂ ਕੀਤਾ, ਤਾਂ ਕੁਦਰਤ ਨੇ ਤੇਰੇ ਰਿਜ਼ਕ ਦੇ ਰਸਤੇ ਖੋਲ੍ਹ ਦਿੱਤੇ। ਜਦੋਂ ਅਸੀਂ ਕਿਸੇ ਦੀ ਭੁੱਖ ਮਿਟਾਉਂਦੇ ਹਾਂ, ਤਾਂ ਸਾਡੀਆਂ ਮੁਸੀਬਤਾਂ ਆਪਣੇ ਆਪ ਛੋਟੀਆਂ ਹੋ ਜਾਂਦੀਆਂ ਹਨ। ਵਿਗਿਆਨਕ ਤੌਰ 'ਤੇ ਵੀ ਜਦੋਂ ਅਸੀਂ ਕਿਸੇ ਦੀ ਨਿਸਵਾਰਥ ਸੇਵਾ ਕਰਦੇ ਹਾਂ, ਤਾਂ ਸਾਡੇ ਦਿਮਾਗ ਵਿੱਚ ਡੋਪਾਮਾਈਨ ਰਿਲੀਜ਼ ਹੁੰਦਾ ਹੈ, ਜੋ ਸਾਨੂੰ ਖੁਸ਼ ਰੱਖਦੇ ਹਨ। ਇੱਕ ਖੁਸ਼ ਅਤੇ ਸ਼ਾਂਤ ਦਿਮਾਗ ਹਮੇਸ਼ਾ ਮੁਸੀਬਤਾਂ ਦਾ ਹੱਲ ਜਲਦੀ ਲੱਭ ਲੈਂਦਾ ਹੈ। ਕੀ ਤੁਹਾਨੂੰ ਪਤਾ ਹੈ ਕਿ ਪੰਛੀਆਂ ਨੂੰ ਕਿਹੜਾ ਅਨਾਜ ਪਾਉਣਾ ਸਭ ਤੋਂ ਵਧੀਆ ਹੁੰਦਾ ਹੈ? ਸਾਨੂੰ ਪੰਛੀਆਂ ਨੂੰ ਬਾਜਰਾ ਪਾਉਣਾ ਚਾਹੀਦਾ ਹੈ ਤੇ ਪਾਣੀ ਵੀ ਰੱਖਣਾ ਜ਼ਰੂਰ ਚਾਹੀਦਾ ਹੈ। ਪਾਣੀ ਰੋਜ਼ ਬਦਲਦੇ ਰਹਿਣਾ ਚਾਹੀਦਾ ਹੈ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।